ਨਿਕਲ ਕੇ ਆਉਂਦਾ। ਔਰ ਅਸੀਂ ਆਪਣਾ ਪੱਖ ਪਹਿਲੀ ਮੀਟਿੰਗ 'ਚ ਵੀ ਰੱਖਿਆ ਸੀ, ਹੁਣ ਵੀ ਰੱਖਿਆ। ਤਾਂ ਐਤਕੀ ਮੈਡਮ ਨੇ NHA ਦੇ ਜਿਹੜੇ ਅਧਿਕਾਰੀ ਆਇਆ ਸੀ, ਉਹਨਾਂ ਵੱਲੋਂ ਨੁਮਾਇੰਦਾ ਆਇਆ ਸੀ, ਉਹਨੂੰ ਵੀ ਤਾੜਨਾ ਕੀਤੀ ਹੈ ਵੀ ਤੁਸੀਂ ਮੇਰੀ ਮੀਟਿੰਗ ਦੇ ਵਿੱਚ ਆਉਂਦੇ ਹੋ ਤਾਂ ਪੂਰੀ ਡਾਕੂਮੈਂਟਰੀ ਲੈ ਕੇ ਆਇਆ ਕਰੋ, ਕਿਉਂਕਿ ਉਹਨਾਂ ਕੋਲੇ ਕੋਈ ਵੀ ਤਰ੍ਹਾਂ ਦੀ ਮਤਲਬ ਪਾਵਰ ਹੀ ਨਹੀਂ ਹੈਗੀ। ਜਦੋਂ ਕੋਈ ਉਹਨੂੰ ਕੁਐਸਚਨ ਪੁੱਛੀਦਾ ਸੀ ਤਾਂ ਉਹ ਫੋਨ ਕੱਢ ਕੇ ਕਹਿੰਦਾ ਸੀ ਪੁੱਛ ਕੇ ਦੱਸਦਾ। ਸੋ ਉਹਨਾਂ ਨੂੰ ਵੀ ਉਹ ਅਧਿਕਾਰੀ ਇਹ ਜਿਹਾ ਭੇਜਣ ਮੀਟਿੰਗ ਦੇ ਵਿੱਚ ਵੀ ਜਿਹਦੇ 'ਚ ਫੈਸਲਾ ਲੈਣ ਦਾ ਦਮ ਹੋਵੇ, ਤਾਂ ਕਿ ਉਹ ਨਿਰਪੱਖ ਉੱਥੇ ਫੈਸਲਾ ਲੈ ਸਕੇ। ਸੋ ਦੇਖੋ ਹੁਣ ਇਹਦਾ ਸਿੱਟੇ ਦਾ ਕੀ ਨਿਕਲਦਾ ਵਾ। ਮੈਡਮ ਬਹੁਤ ਅੱਛੇ ਆ, ਸਾਰੇ ਪ੍ਰਸ਼ਾਸਨ ਨੇ ਬਹੁਤ ਵਧੀਆ ਸਾਥ ਦੇ ਰਹੇ ਆ ਔਰ ਸਾਨੂੰ ਉਮੀਦ ਆ ਕਿ ਸਰਕਾਰ ਨੂੰ ਵੀ ਬੇਨਤੀ ਕਰਦੇ ਆ, ਭਗਵੰਤ ਮਾਨ ਸਾਹਿਬ ਨੂੰ ਵੀ, ਜਿਹੜਾ ਆਪਣਾ ਪੱਖ ਆ ਸੂਬੇ ਦਾ ਠੋਕ ਕੇ ਕੋਰਟ ਦੇ ਵਿੱਚ ਰੱਖਣ, ਤਾਂ ਕਿ ਜਿਹੜਾ ਸੂਬੇ ਦਾ ਪੈਸਾ ਲੁੱਟਿਆ ਜਾ ਰਿਹਾ ਇਹ ਸੂਬੇ ਦੇ ਵਿੱਚ ਵਾਪਸ ਆਵੇ। ਅਗਲੀ ਰਣਨੀਤੀ ਜੀ, ਅਸੀਂ 23 ਤਰੀਕ ਨੂੰ ਹੁਣ ਪੇਸ਼ ਹੋਵਾਂਗੇ। ਸਾਡਾ ਵਕੀਲਾਂ ਦਾ ਪੈਨਲ ਆ, ਅਸੀਂ ਆਪਦਾ ਜਵਾਬਦੇਹੀ ਕੋਰਟ ਦੇ ਵਿੱਚ ਰੱਖਾਂਗੇ।
ਪ੍ਰਧਾਨ ਜੀ, ਜਿੱਦਾਂ ਦੇਖੋ ਕਿ ਦੂਸਰੀ ਮੀਟਿੰਗ ਵੀ ਹੋਈ ਹੈ, NHA ਦੇ ਜਿੰਨੇ ਅਧਿਕਾਰੀ ਜੇ ਕੋਈ ਆ ਕੇ ਤੁਹਾਡੇ ਨਾਲ ਗੱਲਬਾਤ ਕਰਦਾ ਤੇ ਡਾਕੂਮੈਂਟ ਹੀ ਪੂਰੇ ਨਹੀਂ ਹੁੰਦੇ ਉਹਨਾਂ ਕੋਲ।
ਉਹਨਾਂ ਕੋਲ ਹੈ ਹੀ ਨਹੀਂ ਜੀ ਪਹਿਲੇ ਦਿਨੋਂ। ਜੇ ਉਹਨਾਂ ਕੋਲ ਡਾਕੂਮੈਂਟਸ ਹੁੰਦੇ ਤਾਂ ਸਾਨੂੰ ਉੱਥੇ ਬੈਠਣ ਦੀ ਲੋੜ ਨਾ ਪੈਂਦੀ। ਇਹ ਤਾਂ ਜੀ ਕਾਫੀ ਟਾਈਮ ਦੇ ਧਾਂਦਲੀ ਚੱਲ ਰਹੀ ਆ, ਇਹ ਆਪਣੇ ਵਰਗੇ ਲੋਕਾਂ ਤੋਂ ਠੱਗਿਆ ਜਾ ਰਿਹਾ ਪੈਸਾ ਉੱਥੇ ਜਾ ਕੇ ਵੀ। ਇਹ ਹੁਣ ਇਹੀ ਤਾਂ ਜਾਂਚ ਦਾ, ਅਸੀਂ ਤਾਂ ਕਹਿੰਦੇ CBI ਜਾਂਚ ਕੀਤੀ ਜਾਵੇ ਤਾਂ ਕਿ ਜਿਹੜਾ ਪੈਸਾ ਠੱਗਿਆ ਜਾ ਰਿਹਾ ਇਹ ਵੀ ਇਹ ਪੈਸਾ ਜਾ ਕਿਹਦੇ ਜੇਬਾਂ 'ਚ ਰਿਹਾ ਵਾ।
ਜਦ ਤੱਕ ਕੋਈ ਸਿੱਟਾ ਨਹੀਂ ਨਿਕਲਦਾ, ਟੋਲ ਪਲਾਜ਼ਾ ਇਸ ਤਰ੍ਹਾਂ ਫ੍ਰੀ ਰਹੇਗਾ?
ਬਿਲਕੁਲ ਜੀ ਫ੍ਰੀ ਰਹੇਗਾ ਜੀ, ਇਹ ਲੋਕ ਬਹੁਤ ਖੁਸ਼ ਆ, ਅਸੀਂ ਵੀ ਕਹਿੰਦੇ ਆ ਵੀ ਇਹ ਫ੍ਰੀ ਰਹੂਗਾ ਜੀ। ਧੰਨਵਾਦ।
ਅੰਦਰ ਹੋਈ, ਕੀ ਕਹਿਣਾ ਚਾਹੋਗੇ? ਅੱਜ ਦੂਸਰੀ ਮੀਟਿੰਗ ਸੀ।
ਦੇਖੋ ਜੀ, ਪ੍ਰਸ਼ਾਸਨ ਦੇ ਨਾਲ ਜਿਹੜੀਆਂ ਕਮੀਆਂ ਸੀ ਉਹਦੇ ਉੱਤੇ ਖੁੱਲ੍ਹ ਕੇ ਗੱਲ ਹੋਈ ਆ ਵੀ ਆਹ NHA ਦੀਆਂ ਕਮੀਆਂ ਨੇ, ਇਹ ਨਹੀਂ ਕਰ ਰਹੇ। ਪਿਛਲੀ ਵਾਰੀ ਉਹਨਾਂ ਨੇ NHA ਨੂੰ ਕਿਹਾ ਸੀ ਵੀ ਆਹ ਜਿਹੜੇ ਕੰਮ ਇਹ ਕਹਿ ਰਹੇ ਉਹ ਕੰਮ ਤੇ ਕਰਾਓ, ਘੱਟੋ ਘੱਟ ਕੁਛ ਲੱਗੇ ਤੇ ਸਹੀ ਉੱਤੇ ਹੁੰਦਾ, ਪਰ ਨਹੀਂ, ਉਹ ਕੁਛ ਨਹੀਂ ਹੋਇਆ ਹੈਗਾ। ਅੱਜ ਮੈਡਮ ਥੋੜ੍ਹਾ ਜਿਹਾ ਰੁਖ ਸਖਤ ਸੀਗਾ NHA ਦੇ ਅਧਿਕਾਰੀਆਂ ਦੇ ਖਿਲਾਫ ਵੀ ਤੁਸੀਂ ਕੁਝ ਕਰਵਾ ਨਹੀਂ ਰਹੇ, ਔਰ ਦੂਜੀ ਗੱਲ ਵੀ ਉਹਨਾਂ ਦੀਆਂ ਚਿੱਠੀਆਂ ਦੇ ਜਵਾਬ ਜਵੂਬ ਵੀ ਨਹੀਂ ਆ ਰਹੇ। ਇਸ ਕਰਕੇ ਵੀ ਪ੍ਰਸ਼ਾਸਨ ਜਿਹੜਾ ਸਾਡਾ ਸਾਥ ਦੇ ਰਿਹਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਜਿਹਦਾ ਅਸੀਂ ਹੁਣ 23 ਤਰੀਕ ਨੂੰ ਹਾਈ ਕੋਰਟ ਦੇ ਵਿੱਚ ਆਪਣਾ ਜਵਾਬ ਦੇਵਾਂਗੇ। ਹਾਈ ਕੋਰਟ ਕੀ ਕਹਿੰਦਾ ਇਹ ਫਿਰ।
ਤੇ ਪ੍ਰਧਾਨ ਜੀ, ਮੀਟਿੰਗ ਦੇ ਵਿੱਚ ਕੌਣ ਕੌਣ ਮੌਜੂਦ ਸੀ?
ਹਾਂਜੀ,
ਮੀਟਿੰਗ ਦੇ ਵਿੱਚ ਕੌਣ ਕੌਣ ਮੌਜੂਦ ਰਿਹਾ?
DC ਸਾਹਿਬ ਤੇ ਆਪਣੇ ਜੁਆਇੰਟ CP ਸਾਹਿਬ ਤੇ SP ਸਾਹਿਬ, DSP ਸਾਹਿਬ, SDM ਸਾਹਿਬ ਇਹ ਮੌਜੂਦ ਸੀ।
ਤੇ NHA ਦਾ ਕੋਈ ਅਧਿਕਾਰੀ ਆਇਆ?
ਹਾਂ, NHA ਦਾ ਇੱਕ ਅਧਿਕਾਰੀ ਆਇਆ ਸੀ, ਉਹਦਾ ਮੈਨੂੰ ਨਾਮ ਵਗੈਰਾ ਨਹੀਂ ਪਤਾ ਹੈਗਾ, ਇਹਨੂੰ ਕੁਝ ਵੀ ਨਹੀਂ ਪਤਾ।
ਕੁਝ ਵੀ ਨਹੀਂ ਪਤਾ।
ਲੱਗਦਾ ਵੀ ਦੂਸਰੀ ਮੀਟਿੰਗ ਹੁਣ ਹੋਈ ਹੈ ਤੇ ਹਾਈ ਕੋਰਟ ਵੱਲੋਂ ਵੀ ਤੁਸੀਂ ਰੋਕ ਕੀਤਾ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਹੁਣ ਪੂਰੀਆਂ ਹੋਣਗੀਆਂ?
ਆਸ ਤੇ ਹੈਗੀ, ਆਸ ਤੇ ਹੈਗੀ, ਆਸ ਦੇ ਸਿਰ ਤੇ ਲੜਦੇ ਆ ਵੀ ਕਿਤੇ ਨਾ ਕਿਤੇ ਸਰਕਾਰ ਸੁਣੂਗੀ ਲੜਦਿਆਂ ਦੀ, ਤੇ 100% ਅਸੀਂ ਜਨਤਾ ਨੂੰ ਇਹ ਤੋਂ ਨਿਜਾਤ ਦਿਵਾਵਾਂਗੇ।
ਟੋਲ ਫ੍ਰੀ ਰਹੇਗਾ ਜੀ ਉਹ ਤਾਂ?
ਟੋਲ ਫ੍ਰੀ ਰਹੂਗਾ ਜੀ, ਬਿਲਕੁਲ ਟੋਲ ਫ੍ਰੀ ਰਹੂਗਾ।
ਕਹਿਣ ਦਾ ਮਤਲਬ ਕੋਈ ਸਿੱਕਾ ਨਹੀਂ ਨਿਕਲਿਆ ਜੀ?
ਨਹੀਂ, ਕੋਈ ਸਿੱਟਾ ਨਹੀਂ ਨਿਕਲਿਆ, ਸਿੱਟਾ ਕੋਈ ਨਹੀਂ। ਸਿੱਟਾ ਤੇ ਤਾਂ ਨਿਕਲੂਗਾ ਜਿਹੜੇ ਰੇਟਾਂ ਦੇ ਪਿੱਛੇ ਅਸੀਂ ਟੋਲ ਪਲਾਜ਼ਾ ਫ੍ਰੀ ਕੀਤਾ, ਉਹਨਾਂ ਰੇਟਾਂ ਨੂੰ ਘੱਟ ਕਰਨ ਦੀ ਗੱਲ ਚੱਲੂਗੀ। ਅਜੇ ਤੇ ਉੱਪਰਲੀਆਂ ਗੱਲਾਂ ਚੱਲਦੀਆਂ ਪਈਆਂ ਨੇ, ਰੇਟ ਘੱਟ ਕਿਵੇਂ ਹੋਣਗੇ, ਅਜੇ ਤੇ ਇਹ ਸੋਲੂਸ਼ਨ ਲੱਭਦੇ ਪਏ ਆ। ਮਤਲਬ ਰੇਟ ਘੱਟ ਵਾਲੇ ਪਾਸੇ ਕੁਝ ਨਹੀਂ ਚੱਲਿਆ ਵੀ ਅਸੀਂ ਇੰਨਾ ਕਰਾਂਗੇ, ਇੰਨਾ ਕਰਾਂਗੇ। ਹੁਣ ਦੇਖੋ ਫਰਕ ਬਹੁਤ ਜ਼ਿਆਦਾ, ਜਿਹੜਾ ਕਰਨਾਲ ਤੋਂ ਸ਼ੰਭੂ ਟੋਲ ਆ, ਉਹ 111 ਕਿਲੋਮੀਟਰ ਤੇ ਆ, ਆਪਣਾ 123 ਕਿਲੋਮੀਟਰ ਤੇ ਆ। ਸ਼ੰਭੂ ਤੋਂ ਲੁਧਿਆਣਾ 123 ਕਿਲੋਮੀਟਰ ਤੇ, ਪਰ ਉੱਥੇ ਟੋਲ ਹੈਗਾ 185 ਰੁਪਈਏ, ਇੱਥੇ 220 ਰੁਪਈਏ ਆ। ਪਰ ਇੱਥੇ ਸਭ ਤੋਂ ਮਹਿੰਗਾ ਕਿਉਂ ਕੀਤਾ ਗਿਆ?
ਇੱਥੇ ਸਭ ਤੋਂ ਮਹਿੰਗਾ ਹੈ।
ਕਿਉਂ ਇਹ ਤੋਂ ਬਾਰ-ਬਾਰ ਮਹਿੰਗਾ ਕਰ ਰਹੇ ਹਾਂ ਅਸੀਂ? ਇਹ ਚੀਜ਼ਾਂ ਇਹ ਜ਼ਿਕਰ ਦੇ।
ਪ੍ਰਧਾਨ ਜੀ, ਅਗਲੀ ਰਣਨੀਤੀ ਕੀ ਜੀ ਆਪਣੀ?
ਅਗਲੀ ਰਣਨੀਤੀ ਸਾਡੀ ਹਾਈ ਕੋਰਟ ਦੀ ਹੋਈ ਆ। ਹਾਈ ਕੋਰਟ ਦੇ ਵਿੱਚ ਜੋ ਵੀ ਅਸੀਂ ਜਵਾਬ ਦਾਵਾ ਦੇਵਾਂਗੇ, ਜੋ ਮਾਨਯੋਗ ਹਾਈ ਕੋਰਟ ਕਹੂਗਾ ਉਹ ਦੇਖਾਂਗੇ ਫਿਰ ਅੱਗੇ ਕੀ ਆਰਡਰ ਆਉਂਦੇ ਨੇ, ਉਸ ਹਿਸਾਬ ਨਾਲ ਫਿਰ ਅਸੀਂ ਆਪਣੀ ਮੀਟਿੰਗ ਕਰਾਂਗੇ ਜਥੇਬੰਦੀਆਂ ਦੇ ਵਿੱਚ ਤੇ ਅਗਲਾ ਰੁਖ ਤੇ ਕਰਾਂਗੇ।
ਦੂਸਰੀ ਮੀਟਿੰਗ ਹੋਈ, ਕੀ ਨਤੀਜਾ ਨਿਕਲਿਆ ਜੀ?
ਆਇਆ ਕੁਲਵਿੰਦਰ। ਦੇਖੋ ਜੀ, ਅੱਜ ਜਿਹੜੀ ਦੂਸਰੀ ਮੀਟਿੰਗ ਹੋਈ ਆ, ਮੈਂ ਇਹ ਗੱਲ ਕਹਿੰਦਾ ਹੁੰਦਾ, ਹਰੇਕ ਮੀਟਿੰਗ 'ਚ ਕੁਛ ਨਾ ਕੁਛ ਨਿਕਲ ਕੇ ਆਉਂਦਾ ਔਰ ਅਸੀਂ ਆਪਣਾ ਪੱਖ ਪਹਿਲੀ ਮੀਟਿੰਗ 'ਚ ਵੀ ਰੱਖਿਆ ਸੀ, ਹੁਣ ਵੀ ਰੱਖਿਆ। ਤਾਂ ਐਤਕੀ ਮੈਡਮ ਨੇ NHA ਦੇ ਜਿਹੜੇ ਅਧਿਕਾਰੀ ਆਇਆ ਸੀ, ਉਹਨਾਂ ਵੱਲੋਂ ਨੁਮਾਇੰਦਾ ਆਇਆ ਸੀ, ਉਹਨੂੰ ਵੀ ਤਾੜਨਾ ਕੀਤੀ ਹੈ ਵੀ ਤੁਸੀਂ ਮੇਰੀ ਮੀਟਿੰਗ ਦੇ ਵਿੱਚ ਆਉਂਦੇ ਹੋ ਤਾਂ ਪੂਰੀ ਡਾਕੂਮੈਂਟਰੀ ਲੈ ਕੇ ਆਇਆ ਕਰੋ, ਕਿਉਂਕਿ ਉਹਨਾਂ ਕੋਲੇ ਕੋਈ ਵੀ ਤਰ੍ਹਾਂ ਦੀ ਮਤਲਬ ਪਾਵਰ ਹੀ ਨਹੀਂ ਹੈਗੀ। ਜਦੋਂ ਕੋਈ ਉਹਨੂੰ ਕੁਐਸਚਨ ਪੁੱਛੀਦਾ ਸੀ ਤਾਂ ਉਹ ਫੋਨ ਕੱਢ ਕੇ ਕਹਿੰਦਾ ਸੀ ਮੈਂ ਪੁੱਛ ਕੇ ਦੱਸਦਾ। ਸੋ ਉਹਨਾਂ ਨੂੰ ਵੀ ਉਹ ਅਧਿਕਾਰੀ ਇਹ ਜਿਹਾ ਭੇਜਣ ਮੀਟਿੰਗ ਦੇ ਵਿੱਚ ਵੀ ਜਿਹਦੇ 'ਚ ਫੈਸਲਾ ਲੈਣ ਦਾ ਦਮ ਹੋਵੇ, ਤਾਂ ਕਿ ਉਹ ਨਿਰਪੱਖ ਉੱਥੇ ਫੈਸਲਾ ਲੈ ਸਕੇ। ਸੋ ਦੇਖੋ ਹੁਣ ਇਹਦਾ ਸਿੱਟੇ ਦਾ ਕੀ ਨਿਕਲਦਾ ਵਾ। ਮੈਡਮ ਬਹੁਤ ਅੱਛੇ ਆ, ਸਾਰੇ ਪ੍ਰਸ਼ਾਸਨ ਨੇ ਬਹੁਤ ਵਧੀਆ ਸਾਥ ਦੇ ਰਹੇ ਆ ਔਰ ਸਾਨੂੰ ਉਮੀਦ ਆ ਕਿ ਸਰਕਾਰ ਨੂੰ ਵੀ ਬੇਨਤੀ ਕਰਦੇ ਆ, ਭਗਵੰਤ ਮਾਨ ਸਾਹਿਬ ਨੂੰ ਵੀ, ਜਿਹੜਾ ਆਪਣਾ ਪੱਖ ਆ ਸੂਬੇ ਦਾ ਠੋਕ ਕੇ ਕੋਰਟ ਦੇ ਵਿੱਚ ਰੱਖਣ, ਤਾਂ ਕਿ ਜਿਹੜਾ ਸੂਬੇ ਦਾ ਪੈਸਾ ਲੁੱਟਿਆ ਜਾ ਰਿਹਾ ਇਹ ਸੂਬੇ ਦੇ ਵਿੱਚ ਵਾਪਸ ਆਵੇ।
ਅਗਲੀ ਰਣਨੀਤੀ ਕੀ ਜੀ?
ਅਗਲੀ ਰਣਨੀਤੀ ਜੀ, ਅਸੀਂ 23 ਤਰੀਕ ਨੂੰ ਹੁਣ ਪੇਸ਼ ਹੋਵਾਂਗੇ। ਸਾਡਾ ਵਕੀਲਾਂ ਦਾ ਪੈਨਲ ਆ, ਅਸੀਂ ਆਪਦਾ ਜਵਾਬਦੇਹੀ ਕੋਰਟ ਦੇ ਵਿੱਚ ਰੱਖਾਂਗੇ।
ਪ੍ਰਧਾਨ ਜੀ, ਕਿੱਦਾਂ ਦੇਖਦੇ ਹੋ ਕਿ ਦੂਸਰੀ ਮੀਟਿੰਗ ਵੀ ਹੋਈ ਹੈ, ਐਨਐਚਏ ਦੇ ਜਿੰਨੇ ਅਧਿਕਾਰੀ ਜੇ ਕੋਈ ਆ ਕੇ ਤੁਹਾਡੇ ਨਾਲ ਗੱਲਬਾਤ ਕਰਦਾ ਤੇ ਡਾਕੂਮੈਂਟ ਹੀ ਪੂਰੇ ਨਹੀਂ ਹੁੰਦੇ ਉਹਨਾਂ ਕੋਲ।
ਉਹਨਾਂ ਕੋਲ ਹੈ ਹੀ ਨਹੀਂ ਜੀ ਪਹਿਲੇ ਦਿਨੋਂ। ਜੇ ਉਹਨਾਂ ਕੋਲ ਡਾਕੂਮੈਂਟਸ ਹੁੰਦੇ ਤਾਂ ਸਾਨੂੰ ਉੱਥੇ ਬੈਠਣ ਦੀ ਲੋੜ ਨਾ ਪੈਂਦੀ। ਇਹ ਤਾਂ ਜੀ ਕਾਫੀ ਟਾਈਮ ਦੇ ਧਾਂਦਲੀ ਚੱਲ ਰਹੀ ਆ ਤੇ ਇਹ ਆਪਣੇ ਵਰਗੇ ਲੋਕਾਂ ਤੋਂ ਠੱਗਿਆ ਜਾ ਰਿਹਾ ਪੈਸਾ ਉੱਥੇ ਜਾ ਕੇ ਵੀ। ਇਹ ਹੁਣ ਇਹੀ ਤਾਂ ਜਾਂਚਦਾ, ਅਸੀਂ ਤਾਂ ਕਹਿੰਦੇ CBI ਜਾਂਚ ਕੀਤੀ ਜਾਵੇ ਤਾਂ ਕਿ ਜਿਹੜਾ ਪੈਸਾ ਠੱਗਿਆ ਜਾ ਰਿਹਾ ਇਹ ਵੀ ਇਹ ਪੈਸਾ ਜਾ ਕੇ ਇਹਦੇ ਜੇਬਾਂ 'ਚ ਰਿਹਾ ਵਾ।
ਜਦ ਤੱਕ ਕੋਈ ਸਿੱਟਾ ਨਹੀਂ ਨਿਕਲਦਾ ਟੋਲ ਪਲਾਜ਼ਾ ਇਸ ਤਰ੍ਹਾਂ ਹੀ ਫ੍ਰੀ ਰਹੇਗਾ?
ਬਿਲਕੁਲ ਜੀ ਫ੍ਰੀ ਰਹੇਗਾ ਜੀ ਇਹ, ਲੋਕ ਬਹੁਤ ਖੁਸ਼ ਆ, ਅਸੀਂ ਵੀ ਕਹਿੰਦੇ ਆ ਵੀ ਇਹ ਫ੍ਰੀ ਰਹੂਗਾ ਜੀ। ਧੰਨਵਾਦ।
ਅੰਦਰ ਹੋਈ, ਕੀ ਕਹਿਣਾ ਚਾਹੋਗੇ ਅੱਜ ਦੂਸਰੀ ਮੀਟਿੰਗ ਸੀ?
ਦੇਖੋ ਜੀ, ਪ੍ਰਸ਼ਾਸਨ ਦੇ ਨਾਲ ਜਿਹੜੀਆਂ ਕਮੀਆਂ ਸੀ ਉਹਦੇ ਉੱਤੇ ਖੁੱਲ੍ਹ ਕੇ ਗੱਲ ਹੋਈ ਆ ਵੀ ਆਹ NHA ਦੀਆਂ ਕਮੀਆਂ ਨੇ, ਇਹ ਨਹੀਂ ਕਰ ਰਹੇ। ਪਿਛਲੀ ਵਾਰੀ ਉਹਨਾਂ ਨੇ NHA ਨੂੰ ਕਿਹਾ ਸੀ ਵੀ ਆਹ ਜਿਹੜੇ ਕੰਮ ਇਹ ਕਹਿ ਰਹੇ ਉਹ ਕੰਮ ਤੇ ਕਰਾਓ, ਘੱਟੋ ਘੱਟ ਕੁਛ ਲੱਗੇ ਤੇ ਸਹੀ ਉੱਥੇ ਹੁੰਦਾ, ਪਰ ਨਹੀਂ, ਉਹ ਕੁਛ ਨਹੀਂ ਹੋਇਆ ਹੈਗਾ। ਅੱਜ ਮੈਡਮ ਥੋੜ੍ਹਾ ਜਿਹਾ ਰੁਖ ਸਖਤ ਸੀਗਾ NHA ਦੇ ਅਧਿਕਾਰੀਆਂ ਦੇ ਖਿਲਾਫ ਵੀ ਤੁਸੀਂ ਕੁਛ ਕਰਵਾ ਨਹੀਂ ਰਹੇ, ਔਰ ਦੂਜੀ ਗੱਲ ਵੀ ਉਹਨਾਂ ਦੀਆਂ ਚਿੱਠੀਆਂ ਦੇ ਜਵਾਬ ਜਵੂਬ ਵੀ ਨਹੀਂ ਆ ਰਹੇ। ਇਸ ਕਰਕੇ ਵੀ ਪ੍ਰਸ਼ਾਸਨ ਜਿਹੜਾ ਸਾਡਾ ਸਾਥ ਦੇ ਰਿਹਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਜਿਹਦਾ ਅਸੀਂ ਹੁਣ 23 ਤਰੀਕ ਨੂੰ ਹਾਈ ਕੋਰਟ ਦੇ ਵਿੱਚ ਆਪਣਾ ਜਵਾਬ ਦੇਵਾ ਦੇਵਾਂਗੇ। ਹਾਈ ਕੋਰਟ ਕੀ ਕਹਿੰਦਾ ਇਹ ਫਿਰ।
ਤੇ ਪ੍ਰਧਾਨ ਜੀ, ਮੀਟਿੰਗ ਦੇ ਵਿੱਚ ਕੌਣ ਕੌਣ ਮੌਜੂਦ ਸੀ?
ਹਾਂਜੀ,
ਮੀਟਿੰਗ ਦੇ ਵਿੱਚ ਕੌਣ ਕੌਣ ਮੌਜੂਦ ਰਹੇ?
DC ਸਾਹਿਬ, ਤੇ ਆਪਣੇ ਜੁਆਇੰਟ ਸੀਪੀ ਸਾਹਿਬ ਤੇ ਐਸਪੀ ਸਾਹਿਬ, ਡੀਐਸਪੀ ਸਾਹਿਬ, ਐਸਡੀਐਮ ਸਾਹਿਬ ਇਹ ਮੌਜੂਦ ਸੀ।
ਤੇ ਐਨਐਚਏ ਦਾ ਕੋਈ ਅਧਿਕਾਰੀ ਆਇਆ?
ਹਾਂ, ਐਨਐਚਏ ਦਾ ਇੱਕ ਅਧਿਕਾਰੀ ਆਇਆ ਸੀ, ਉਹਦਾ ਮੈਨੂੰ ਨਾਮ ਵਗੈਰਾ ਨਹੀਂ ਪਤਾ ਹੈਗਾ, ਇਹਨੂੰ ਕੁਝ ਵੀ ਨਹੀਂ ਪਤਾ।
ਲੱਗਦਾ ਵੀ ਦੂਸਰੀ ਮੀਟਿੰਗ ਹੁਣ ਹੋਈ ਹੈ ਤੇ ਹਾਈ ਕੋਰਟ ਵੱਲੋਂ ਵੀ ਤੁਸੀਂ ਰੋਕ ਕੀਤਾ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਹੁਣ ਪੂਰੀਆਂ ਹੋਣਗੀਆਂ।
ਆਸ ਤੇ ਹੈਗੀ ਹੈ, ਆਸ ਤੇ ਹੈਗੀ, ਆਸ ਦੇ ਸਿਰ ਤੇ ਲੜਦੇ ਆ ਵੀ ਕਿਤੇ ਨਾ ਕਿਤੇ ਸਰਕਾਰ ਸੁਣੂਗੀ ਲੜਦਿਆਂ ਦੀ, ਤੇ 100% ਅਸੀਂ ਜਨਤਾ ਨੂੰ ਇਹ ਤੋਂ ਨਿਜਾਤ ਦਿਵਾਵਾਂਗੇ।
ਟੋਲ ਫ੍ਰੀ ਰਹੇਗਾ ਜੀ ਉਹਦਾ?
ਟੋਲ ਫ੍ਰੀ ਰਹੂਗਾ ਜੀ, ਬਿਲਕੁਲ ਟੋਲ ਫ੍ਰੀ ਰਹੂਗਾ।
ਕਹਿਣ ਦਾ ਮਤਲਬ ਕੋਈ ਸਿੱਕਾ ਨਹੀਂ ਨਿਕਲਿਆ ਜੇ?
ਨਹੀਂ, ਕੋਈ ਸਿੱਟਾ ਨਹੀਂ ਨਿਕਲੂਗਾ, ਸਿੱਟਾ ਕੋਈ ਨਹੀਂ।
ਤੇ
ਸਿੱਟਾ ਤੇ ਤਾਂ ਨਿਕਲੂਗਾ ਜਿਹੜੇ ਰੇਟਾਂ ਦੇ ਪਿੱਛੇ ਅਸੀਂ ਟੋਲ ਪਲਾਜ਼ਾ ਫ੍ਰੀ ਕੀਤਾ, ਉਹਨਾਂ ਰੇਟਾਂ ਨੂੰ ਘੱਟ ਕਰਨ ਦੀ ਗੱਲ ਚੱਲੂਗੀ। ਆਏ ਤੇ ਉੱਪਰਲੀਆਂ ਗੱਲਾਂ ਚੱਲਦੀਆਂ ਪਈਆਂ ਨੇ, ਰੇਟ ਘੱਟ ਕਿਵੇਂ ਹੋਣਗੇ, ਇੱਥੇ ਇਹ ਸੋਲੂਸ਼ਨ ਲੱਭਦੇ ਪਏ ਆ। ਮਤਲਬ ਰੇਟ ਘੱਟ ਵਾਲੇ ਪਾਸੇ ਕੁਝ ਨਹੀਂ ਚੱਲਿਆ ਵੀ ਅਸੀਂ ਇੰਨਾ ਕਰਾਂਗੇ, ਇੰਨਾ ਕਰਾਂਗੇ। ਹੁਣ ਦੇਖੋ ਫਰਕ ਬਹੁਤ ਜ਼ਿਆਦਾ, ਜਿਹੜਾ ਕਰਨਾਲ ਤੋਂ ਸ਼ੰਭੂ ਟੋਲ ਆ ਉਹ 111 ਕਿਲੋਮੀਟਰ ਤੇ ਆ, ਆਪਣਾ 123 ਕਿਲੋਮੀਟਰ ਤੇ ਆ। ਸ਼ੰਭੂ ਤੋਂ ਲੁਧਿਆਣਾ 123 ਕਿਲੋਮੀਟਰ ਤੇ, ਪਰ ਉੱਥੇ ਟੋਲ ਹੈਗਾ 185 ਰੁਪਈਏ, ਇੱਥੇ 220 ਰੁਪਈਏ ਆ। ਪਰ ਇੱਥੇ ਸਭ ਤੋਂ ਮਹਿੰਗਾ ਕਿਉਂ ਕੀਤਾ ਗਿਆ, ਕਿਉਂ ਇਹ ਤੋਂ ਬਾਰ-ਬਾਰ ਮਹਿੰਗਾ ਕਰ ਰਹੇ ਹਾਂ ਅਸੀਂ, ਇਹ ਚੀਜ਼ਾਂ ਇਹ ਜ਼ਿਕਰ ਦੇ।
ਇੱਥੇ ਸਭ ਤੋਂ ਮਹਿੰਗਾ ਹੈ।
ਪ੍ਰਧਾਨ ਜੀ, ਅਗਲੀ ਰਣਨੀਤੀ ਕੀ ਹੈ ਆਪਣੀ?
ਅਗਲੀ ਰਣਨੀਤੀ ਸਾਡੀ ਹਾਈ ਕੋਰਟ ਦੀ ਹੋਈ ਆ। ਹਾਈ ਕੋਰਟ ਦੇ ਵਿੱਚ ਜੋ ਵੀ ਅਸੀਂ ਜਵਾਬ ਦਾਵਾ ਦਿਆਂਗੇ, ਜੋ ਮਾਨਯੋਗ ਹਾਈ ਕੋਰਟ ਕਹੂਗਾ ਉਹ ਦੇਖਾਂਗੇ ਫਿਰ ਅੱਗੇ ਕੀ ਆਰਡਰ ਆਉਂਦੇ ਨੇ, ਉਸ ਹਿਸਾਬ ਨਾਲ ਫਿਰ ਅਸੀਂ ਆਪਣੀ ਮੀਟਿੰਗ ਕਰਾਂਗੇ ਜਥੇਬੰਦੀਆਂ ਦੇ ਵਿੱਚ ਤੇ ਅਗਲਾ ਰੁਖ ਤਿਆਰ ਕਰਾਂਗੇ।
ਕੀ ਸਿੱਟਾ ਨਿਕਲਿਆ?
ਆਇਆ ਕੁਲਵਿੰਦਰ। ਦੇਖੋ ਜੀ, ਅੱਜ ਜਿਹੜੀ ਦੂਸਰੀ ਮੀਟਿੰਗ ਹੋਈ ਆ, ਮੈਂ ਇਹ ਗੱਲ ਕਹਿੰਦਾ ਹੁੰਦਾ ਹਰੇਕ ਮੀਟਿੰਗ 'ਚ ਕੁਛ ਨਾ ਕੁਛ ਨਿਕਲ ਕੇ ਆਉਂਦਾ, ਔਰ ਅਸੀਂ ਆਪਣਾ ਪੱਖ ਪਹਿਲੀ ਮੀਟਿੰਗ 'ਚ ਵੀ ਰੱਖਿਆ ਸੀ, ਹੁਣ ਵੀ ਰੱਖਿਆ। ਤਾਂ ਐਤਕੀ ਮੈਡਮ ਨੇ ਐਨਐਚਏ ਦੇ ਜਿਹੜੇ ਅਧਿਕਾਰੀ ਆਇਆ ਸੀ, ਉਹਨਾਂ ਵੱਲੋਂ ਨੁਮਾਇੰਦਾ ਆਇਆ ਸੀ, ਉਹਨੂੰ ਵੀ ਤਾੜਨਾ ਕੀਤੀ ਹੈ ਵੀ ਤੁਸੀਂ ਮੇਰੀ ਮੀਟਿੰਗ ਦੇ ਵਿੱਚ ਆਉਂਦੇ ਹੋ ਤਾਂ ਪੂਰੀ ਡਾਕੂਮੈਂਟਰੀ ਲੈ ਕੇ ਆਇਆ ਕਰੋ, ਕਿਉਂਕਿ ਉਹਨਾਂ ਕੋਲੇ ਕੋਈ ਵੀ ਤਰ੍ਹਾਂ ਦੀ ਮਤਲਬ ਪਾਵਰ ਹੀ ਨਹੀਂ ਹੈਗੀ। ਜਦੋਂ ਕੋਈ ਉਹਨੂੰ ਕੁਐਸਚਨ ਪੁੱਛੀਦਾ ਸੀ ਤਾਂ ਉਹ ਫੋਨ ਕੱਢ ਕੇ ਕਹਿੰਦਾ ਸੀ ਮੈਂ ਪੁੱਛ ਕੇ ਦੱਸਦਾ। ਸੋ ਉਹਨਾਂ ਨੂੰ ਵੀ ਉਹ ਅਧਿਕਾਰੀ ਇਹ ਜਿਹਾ ਭੇਜਣ ਮੀਟਿੰਗ ਦੇ ਵਿੱਚ ਵੀ ਜਿਹਦੇ 'ਚ ਫੈਸਲਾ ਲੈਣ ਦਾ ਦਮ ਹੋਵੇ, ਤਾਂ ਕਿ ਉਹ ਨਿਰਪੱਖ ਉੱਥੇ ਫੈਸਲਾ ਲੈ ਸਕੇ। ਸੋ ਦੇਖੋ ਹੁਣ ਇਹਦਾ ਸਿੱਟੇ ਦਾ ਕੀ ਨਿਕਲਦਾ ਵਾ। ਮੈਡਮ ਬਹੁਤ ਅੱਛੇ ਆ, ਸਾਰੇ ਪ੍ਰਸ਼ਾਸਨ ਨੇ ਬਹੁਤ ਵਧੀਆ ਸਾਥ ਦੇ ਰਹੇ ਆ, ਔਰ ਸਾਨੂੰ ਉਮੀਦ ਆ ਕਿ ਸਰਕਾਰ ਨੂੰ ਵੀ ਬੇਨਤੀ ਕਰਦੇ ਆ, ਭਗਵੰਤ ਮਾਨ ਸਾਹਿਬ ਨੂੰ ਵੀ, ਜਿਹੜਾ ਆਪਣਾ ਪੱਖ ਆ ਸੂਬੇ ਦਾ ਠੋਕ ਕੇ ਕੋਰਟ ਦੇ ਵਿੱਚ ਰੱਖਣ, ਤਾਂ ਕਿ ਜਿਹੜਾ ਸੂਬੇ ਦਾ ਪੈਸਾ ਲੁੱਟਿਆ ਜਾ ਰਿਹਾ ਇਹ ਸੂਬੇ ਦੇ ਵਿੱਚ ਵਾਪਸ ਆਵੇ।
ਅਗਲੀ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਜੀ, ਅਸੀਂ 23 ਤਰੀਕ ਨੂੰ ਹੁਣ ਪੇਸ਼ ਹੋਵਾਂਗੇ। ਸਾਡਾ ਵਕੀਲਾਂ ਦਾ ਪੈਨਲ ਆ, ਅਸੀਂ ਆਪਦਾ ਜਵਾਬਦੇਹੀ ਕੋਰਟ ਦੇ ਵਿੱਚ ਰੱਖਾਂਗੇ।
ਪ੍ਰਧਾਨ ਜੀ, ਕਿੱਦਾਂ ਦੇਖਦੇ ਹੋ ਕਿ ਦੂਸਰੀ ਮੀਟਿੰਗ ਵੀ ਹੋਈ ਹੈ, ਐਨਐਚਏ ਜਿੰਨੇ ਅਧਿਕਾਰੀ ਜੇ ਕੋਈ ਅਧਿਕਾਰੀ ਨਾਲ ਗੱਲਬਾਤ ਕਰਦਾ ਤੇ ਡਾਕੂਮੈਂਟ ਹੀ ਪੂਰੇ ਨਹੀਂ ਹੁੰਦੇ ਉਹਨਾਂ ਕੋਲ।
ਉਹਨਾਂ ਕੋਲ ਹੈ ਹੀ ਨਹੀਂ ਜੀ ਪਹਿਲੇ ਦਿਨੋਂ। ਜੇ ਉਹਨਾਂ ਕੋਲ ਡਾਕੂਮੈਂਟਸ ਹੁੰਦੇ ਤਾਂ ਸਾਨੂੰ ਉੱਥੇ ਬੈਠਣ ਦੀ ਲੋੜ ਨਾ ਪੈਂਦੀ। ਇਹ ਤਾਂ ਜੀ ਕਾਫੀ ਟਾਈਮ ਦੇ ਧਾਂਦਲੀ ਚੱਲ ਰਹੀ ਆ ਤੇ ਇਹ ਆਪਣੇ ਵਰਗੇ ਲੋਕਾਂ ਤੋਂ ਠੱਗਿਆ ਜਾ ਰਿਹਾ ਪੈਸਾ ਉੱਥੇ ਜਾ ਕੇ ਵੀ। ਇਹ ਹੁਣ ਇਹੀ ਤਾਂ ਜਾਂਚਦਾ, ਅਸੀਂ ਤਾਂ ਕਹਿੰਦੇ ਸੀਬੀਆਈ ਜਾਂਚ ਕੀਤੀ ਜਾਵੇ ਤਾਂ ਕਿ ਜਿਹੜਾ ਪੈਸਾ ਠੱਗਿਆ ਜਾ ਰਿਹਾ ਇਹ ਵੀ ਇਹ ਪੈਸਾ ਜਾ ਕੇ ਇਹਦੇ ਜੇਬਾਂ 'ਚ ਰਿਹਾ ਵਾ।
ਜਦ ਤੱਕ ਕੋਈ ਸਿੱਟਾ ਨਹੀਂ ਨਿਕਲਦਾ ਟੋਲ ਪਲਾਜ਼ਾ ਇਸ ਤਰ੍ਹਾਂ ਹੀ ਫ੍ਰੀ ਰਹੇਗਾ?
ਬਿਲਕੁਲ ਜੀ, ਫ੍ਰੀ ਰਹੇਗਾ ਜੀ ਇਹ। ਲੋਕ ਬਹੁਤ ਖੁਸ਼ ਆ, ਅਸੀਂ ਵੀ ਕਹਿੰਦੇ ਆ ਵੀ ਇਹ ਫ੍ਰੀ ਰਹੂਗਾ ਜੀ।
ਠੀਕ ਹੈ।
ਧੰਨਵਾਦ।
ਅੰਦਰ ਹੋਈ, ਕੀ ਕਹਿਣਾ ਚਾਹੋਗੇ? ਅੱਜ ਦੂਸਰੀ ਮੀਟਿੰਗ ਸੀ।
ਦੇਖੋ ਜੀ, ਪ੍ਰਸ਼ਾਸਨ ਦੇ ਨਾਲ ਜਿਹੜੀਆਂ ਕਮੀਆਂ ਸੀ ਉਹਦੇ ਉੱਤੇ ਖੁੱਲ੍ਹ ਕੇ ਗੱਲ ਹੋਈ ਆ ਵੀ ਆਹ NHA ਦੀਆਂ ਕਮੀਆਂ ਨੇ, ਇਹ ਨਹੀਂ ਕਰ ਰਹੇ। ਪਿਛਲੀ ਵਾਰੀ ਉਹਨਾਂ ਨੇ NHA ਨੂੰ ਕਿਹਾ ਸੀ ਵੀ ਆਹ ਜਿਹੜੇ ਕੰਮ ਇਹ ਕਹਿ ਰਹੇ ਉਹ ਕੰਮ ਤੇ ਕਰਾਓ, ਘੱਟੋ ਘੱਟ ਕੁਛ ਲੱਗੇ ਤੇ ਸਹੀ ਉੱਥੇ ਹੁੰਦਾ, ਪਰ ਨਹੀਂ, ਉਹ ਕੁਛ ਨਹੀਂ ਹੋਇਆ ਹੈਗਾ। ਅੱਜ ਮੈਡਮ ਥੋੜ੍ਹਾ ਜਿਹਾ ਰੁੱਖ ਸਖਤ ਸੀਗਾ NHA ਦੇ ਅਧਿਕਾਰੀਆਂ ਦੇ ਖਿਲਾਫ ਵੀ ਤੁਸੀਂ ਕੁਛ ਕਰਵਾ ਨਹੀਂ ਰਹੇ, ਔਰ ਦੂਜੀ ਗੱਲ ਵੀ ਉਹਨਾਂ ਦੀਆਂ ਚਿੱਠੀਆਂ ਦੇ ਜਵਾਬ ਜਵੂਬ ਵੀ ਨਹੀਂ ਆ ਰਹੇ। ਇਸ ਕਰਕੇ ਵੀ ਪ੍ਰਸ਼ਾਸਨ ਜਿਹੜਾ ਸਾਡਾ ਸਾਥ ਦੇ ਰਿਹਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਜਿਹਦਾ ਅਸੀਂ ਹੁਣ 23 ਤਰੀਕ ਨੂੰ ਹਾਈ ਕੋਰਟ ਦੇ ਵਿੱਚ ਆਪਣਾ ਜਵਾਬ ਦੇਵਾਂਗੇ। ਹਾਈ ਕੋਰਟ ਕੀ ਕਹਿੰਦਾ ਇਹ ਫਿਰ।
ਤੇ ਪ੍ਰਧਾਨ ਜੀ, ਮੀਟਿੰਗ ਦੇ ਵਿੱਚ ਕੌਣ ਕੌਣ ਮੌਜੂਦ ਸੀ?
ਹਾਂਜੀ,
ਮੀਟਿੰਗ ਦੇ ਵਿੱਚ ਕੌਣ ਕੌਣ ਮੌਜੂਦ ਰਿਹਾ?
DC ਸਾਹਿਬ ਤੇ ਆਪਣੇ ਜੁਆਇੰਟ CP ਸਾਹਿਬ ਤੇ SP ਸਾਹਿਬ, DSP ਸਾਹਿਬ, SDM ਸਾਹਿਬ ਇਹ ਮੌਜੂਦ ਸੀ।
ਤੇ NHA ਦਾ ਕੋਈ ਅਧਿਕਾਰੀ ਆਇਆ ਜੀ?
ਹਾਂ, NHA ਦਾ ਇੱਕ ਅਧਿਕਾਰੀ ਆਇਆ ਸੀ, ਉਹਦਾ ਮੈਨੂੰ ਨਾਮ ਵਗੈਰਾ ਨਹੀਂ ਪਤਾ ਹੈਗਾ, ਇਹਨੂੰ ਕੁਝ ਵੀ ਨਹੀਂ ਪਤਾ।
ਲੱਗਦਾ ਵੀ ਦੂਸਰੀ ਮੀਟਿੰਗ ਹੁਣ ਹੋਈ ਹੈ ਤੇ ਹਾਈ ਕੋਰਟ ਵੱਲੋਂ ਵੀ ਤੁਸੀਂ ਰੋਕ ਕੀਤਾ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਹੁਣ ਪੂਰੀਆਂ ਹੋਣਗੀਆਂ।
ਆਸ ਤੇ ਹੈਗੀ ਹੈ, ਆਸ ਤੇ ਹੈਗੀ, ਆਸ ਦੇ ਸਿਰ ਤੇ ਲੜਦੇ ਆ ਵੀ ਕਿਤੇ ਨਾ ਕਿਤੇ ਸਰਕਾਰ ਸੁਣੂਗੀ ਲੜਦਿਆਂ ਦੀ, ਤੇ 100% ਅਸੀਂ ਜਨਤਾ ਨੂੰ ਇਹ ਤੋਂ ਨਿਜਾਤ ਦਿਵਾਵਾਂਗੇ।
ਟੋਲ ਫ੍ਰੀ ਰਹੇਗਾ ਜੀ ਉਦੋਂ ਤੱਕ?
ਟੋਲ ਫ੍ਰੀ ਰਹੂਗਾ ਜੀ, ਬਿਲਕੁਲ ਟੋਲ ਫ੍ਰੀ ਰਹੂਗਾ।
ਕਹਿਣ ਦਾ ਮਤਲਬ ਕੋਈ ਸਿੱਕਾ ਨਹੀਂ ਨਿਕਲਿਆ ਜੇ।
ਨਹੀਂ, ਕੋਈ ਸਿੱਟਾ ਨਹੀਂ ਨਿਕਲੂਗਾ, ਸਿੱਟਾ ਕੋਈ ਨਹੀਂ।
ਤੇ
ਸਿੱਟਾ ਤੇ ਤਾਂ ਨਿਕਲੂਗਾ ਜਿਹੜੇ ਰੇਟਾਂ ਦੇ ਪਿੱਛੇ ਅਸੀਂ ਟੋਲ ਪਲਾਜ਼ਾ ਫ੍ਰੀ ਕੀਤਾ, ਉਹਨਾਂ ਰੇਟਾਂ ਨੂੰ ਘੱਟ ਕਰਨ ਦੀ ਗੱਲ ਚੱਲੂਗੀ। ਅਜੇ ਤੇ ਉੱਪਰਲੀਆਂ ਗੱਲਾਂ ਚੱਲਦੀਆਂ ਪਈਆਂ ਨੇ, ਰੇਟ ਘੱਟ ਕਿਵੇਂ ਹੋਣਗੇ, ਅਜੇ ਤੇ ਇਹ ਸੋਲੂਸ਼ਨ ਲੱਭਦੇ ਪਏ ਆ। ਮਤਲਬ ਰੇਟ ਘੱਟ ਵਾਲੇ ਪਾਸੇ ਕੁਛ ਨਹੀਂ ਚੱਲਿਆ ਵੀ ਅਸੀਂ ਇੰਨਾ ਕਰਾਂਗੇ, ਇੰਨਾ ਕਰਾਂਗੇ। ਹੁਣ ਦੇਖੋ ਫਰਕ ਬਹੁਤ ਜ਼ਿਆਦਾ, ਜਿਹੜਾ ਕਰਨਾਲ ਤੋਂ ਸ਼ੰਭੂ ਟੋਲ ਆ ਉਹ 111 ਕਿਲੋਮੀਟਰ ਤੇ ਆ, ਆਪਣਾ 123 ਕਿਲੋਮੀਟਰ ਤੇ ਆ। ਸ਼ੰਭੂ ਤੋਂ ਲੁਧਿਆਣਾ 123 ਕਿਲੋਮੀਟਰ ਤੇ, ਪਰ ਉੱਥੇ ਟੋਲ ਹੈਗਾ 185 ਰੁਪਈਏ, ਇੱਥੇ 220 ਰੁਪਈਏ ਆ। ਪਰ ਇੱਥੇ ਸਭ ਤੋਂ ਮਹਿੰਗਾ ਕਿਉਂ ਕੀਤਾ ਗਿਆ, ਕਿਉਂ ਇਹ ਤੋਂ ਬਾਰ-ਬਾਰ ਮਹਿੰਗਾ ਕਰ ਰਹੇ ਹਾਂ ਅਸੀਂ?
ਇੱਥੇ ਸਭ ਤੋਂ ਮਹਿੰਗਾ ਹੈ।
ਇਹ ਚੀਜ਼ਾਂ ਇਹ ਜ਼ਿਕਰ ਦੇ।
ਪ੍ਰਧਾਨ ਜੀ, ਅਗਲੀ ਰਣਨੀਤੀ ਕੀ ਜੀ ਆਪਣੀ?
ਅਗਲੀ ਰਣਨੀਤੀ ਸਾਡੀ ਹਾਈ ਕੋਰਟ ਦੀ ਹੋਈ ਆ। ਹਾਈ ਕੋਰਟ ਦੇ ਵਿੱਚ ਜੋ ਵੀ ਅਸੀਂ ਜਵਾਬ ਦਾਵਾ ਦੇਵਾਂਗੇ, ਜੋ ਮਾਨਯੋਗ ਹਾਈ ਕੋਰਟ ਕਹੂਗਾ ਉਹ ਦੇਖਾਂਗੇ ਫਿਰ ਅੱਗੇ ਕੀ ਆਰਡਰ ਆਉਂਦੇ ਨੇ, ਉਸ ਹਿਸਾਬ ਨਾਲ ਫਿਰ ਅਸੀਂ ਆਪਣੀ ਮੀਟਿੰਗ ਕਰਾਂਗੇ ਜਥੇਬੰਦੀਆਂ ਦੇ ਵਿੱਚ ਤੇ ਅਗਲਾ ਰੁੱਖ ਤੇ ਤਿਆਰ।
ਦੂਸਰੀ ਮੀਟਿੰਗ ਹੋਈ, ਕੀ ਅਸੀਂ ਨਿਕਲਿਆ ਜੀ?
ਆਇਆ ਕੁਲਵਿੰਦਰ। ਦੇਖੋ ਜੀ, ਅੱਜ ਜਿਹੜੀ ਦੂਸਰੀ ਮੀਟਿੰਗ ਹੋਈ ਆ, ਮੈਂ ਇਹ ਗੱਲ ਕਹਿੰਦਾ ਹੁੰਦਾ ਹਰੇਕ ਮੀਟਿੰਗ 'ਚ ਕੁਛ ਨਾ ਕੁਛ ਨਿਕਲ ਕੇ ਆਉਂਦਾ, ਔਰ ਅਸੀਂ ਆਪਣਾ ਪੱਖ ਪਹਿਲੀ ਮੀਟਿੰਗ 'ਚ ਵੀ ਰੱਖਿਆ ਸੀ, ਹੁਣ ਵੀ ਰੱਖਿਆ। ਤਾਂ ਐਤਕੀ ਮੈਡਮ ਨੇ NHA ਦੇ ਜਿਹੜੇ ਅਧਿਕਾਰੀ ਆਇਆ ਸੀ, ਉਹਨਾਂ ਵੱਲੋਂ ਨੁਮਾਇੰਦਾ ਆਇਆ ਸੀ, ਉਹਨੂੰ ਵੀ ਤਾੜਨਾ ਕੀਤੀ ਹੈ ਵੀ ਤੁਸੀਂ ਮੇਰੀ ਮੀਟਿੰਗ ਦੇ ਵਿੱਚ ਆਉਂਦੇ ਹੋ ਤਾਂ ਪੂਰੀ ਡਾਕੂਮੈਂਟਰੀ ਲੈ ਕੇ ਆਇਆ ਕਰੋ, ਕਿਉਂਕਿ ਉਹਨਾਂ ਕੋਲੇ ਕੋਈ ਵੀ ਤਰ੍ਹਾਂ ਦੀ ਮਤਲਬ ਪਾਵਰ ਹੀ ਨਹੀਂ ਹੈਗੀ। ਜਦੋਂ ਕੋਈ ਉਹਨੂੰ ਕੁਐਸਚਨ ਪੁੱਛੀਦਾ ਸੀ ਤਾਂ ਉਹ ਫੋਨ ਕੱਢ ਕੇ ਕਹਿੰਦਾ ਸੀ ਮੈਂ ਪੁੱਛ ਕੇ ਦੱਸਦਾ। ਸੋ ਉਹਨਾਂ ਨੂੰ ਵੀ ਉਹ ਅਧਿਕਾਰੀ ਹੈ ਜਾਂ ਭੇਜਣ ਮੀਟਿੰਗ ਦੇ ਵਿੱਚ ਵੀ ਜਿਹਦੇ 'ਚ ਫੈਸਲਾ ਲੈਣ ਦਾ ਦਮ ਹੋਵੇ, ਤਾਂ ਕਿ ਉਹ ਨਿਰਪੱਖ ਉੱਥੇ ਫੈਸਲਾ ਲੈ ਸਕੇ। ਸੋ ਦੇਖੋ ਹੁਣ ਇਹਦਾ ਸਿੱਟੇ ਦਾ ਕੀ ਨਿਕਲਦਾ ਵਾ। ਮੈਡਮ ਬਹੁਤ ਅੱਛੇ ਆ, ਸਾਰੇ ਪ੍ਰਸ਼ਾਸਨ ਨੇ ਬਹੁਤ ਵਧੀਆ ਸਾਥ ਦੇ ਰਹੇ ਆ ਔਰ ਸਾਨੂੰ ਉਮੀਦ ਆ ਕਿ ਸਰਕਾਰ ਨੂੰ ਵੀ ਬੇਨਤੀ ਕਰਦੇ ਆ, ਭਗਵੰਤ ਮਾਨ ਸਾਹਿਬ ਨੂੰ ਵੀ, ਜਿਹੜਾ ਆਪਣਾ ਪੱਖ ਆ ਸੂਬੇ ਦਾ ਠੋਕ ਕੇ ਕੋਰਟ ਦੇ ਵਿੱਚ ਰੱਖਣ, ਤਾਂ ਕਿ ਜਿਹੜਾ ਸੂਬੇ ਦਾ ਪੈਸਾ ਲੁੱਟਿਆ ਜਾ ਰਿਹਾ ਇਹ ਸੂਬੇ ਦੇ ਵਿੱਚ ਵਾਪਸ ਆਵੇ।
ਅਗਲੀ ਰਣਨੀਤੀ ਕੀ?
ਅਗਲੀ ਰਣਨੀਤੀ ਜੀ, ਅਸੀਂ 23 ਤਰੀਕ ਨੂੰ ਹੁਣ ਪੇਸ਼ ਹੋਵਾਂਗੇ। ਸਾਡਾ ਵਕੀਲਾਂ ਦਾ ਪੈਨਲ ਆ, ਅਸੀਂ ਆਪਦਾ ਜਵਾਬਦੇਹੀ ਕੋਰਟ ਦੇ ਵਿੱਚ ਰੱਖਾਂਗੇ।
ਪ੍ਰਧਾਨ ਜੀ, ਕਿੱਦਾਂ ਦੇਖਦੇ ਹੋ ਕਿ ਦੂਸਰੀ ਮੀਟਿੰਗ ਵੀ ਹੋਈ ਹੈ, ਐਨਐਚਏ ਦੇ ਜਿੰਨੇ ਅਧਿਕਾਰੀ ਜੇ ਕੋਈ ਆ ਕੇ ਤੁਹਾਡੇ ਨਾਲ ਗੱਲਬਾਤ ਕਰਦਾ ਤੇ ਡਾਕੂਮੈਂਟ ਹੀ ਪੂਰੇ ਨਹੀਂ ਹੁੰਦੇ ਉਹਨਾਂ ਕੋਲ।
ਉਹਨਾਂ ਕੋਲ ਹੈ ਹੀ ਨਹੀਂ ਜੀ ਪਹਿਲੇ ਦਿਨੋਂ। ਜੇ ਉਹਨਾਂ ਕੋਲ ਡਾਕੂਮੈਂਟਸ ਹੁੰਦੇ ਤਾਂ ਸਾਨੂੰ ਉੱਥੇ ਬੈਠਣ ਦੀ ਲੋੜ ਨਾ ਪੈਂਦੀ। ਇਹ ਤਾਂ ਜੀ ਕਾਫੀ ਟਾਈਮ ਦੇ ਧਾਂਦਲੀ ਚੱਲ ਰਹੀ ਆ ਤੇ ਇਹ ਆਪਣੇ ਵਰਗੇ ਲੋਕਾਂ ਤੋਂ ਠੱਗਿਆ ਜਾ ਰਿਹਾ ਪੈਸਾ ਉੱਥੇ ਜਾ ਕੇ ਵੀ। ਇਹ ਹੁਣ ਇਹੀ ਤਾਂ ਜਾਂਚ ਦਾ, ਅਸੀਂ ਤਾਂ ਕਹਿੰਦੇ ਸੀਬੀਆਈ ਜਾਂਚ ਕੀਤੀ ਜਾਵੇ ਤਾਂ ਕਿ ਜਿਹੜਾ ਪੈਸਾ ਠੱਗਿਆ ਜਾ ਰਿਹਾ ਇਹ ਵੀ ਇਹ ਪੈਸਾ ਜਾ ਕਿਹਦੇ ਜੇਬਾਂ 'ਚ ਰਿਹਾ ਵਾ।
ਜਦ ਤੱਕ ਕੋਈ ਸਿੱਟਾ ਨਹੀਂ ਨਿਕਲਦਾ, ਟੋਲ ਪਲਾਜ਼ਾ ਇਸ ਤਰ੍ਹਾਂ ਹੀ ਫ੍ਰੀ ਰਹੇਗਾ?
ਬਿਲਕੁਲ ਜੀ, ਫ੍ਰੀ ਰਹੇਗਾ ਜੀ ਇਹ। ਲੋਕ ਬਹੁਤ ਖੁਸ਼ ਆ, ਅਸੀਂ ਵੀ ਕਹਿੰਦੇ ਆ ਵੀ ਇਹ ਫ੍ਰੀ ਰਹੂਗਾ ਜੀ। ਧੰਨਵਾਦ।
ਅੰਦਰ ਹੋਈ, ਕੀ ਕਹਿਣਾ ਚਾਹੋਗੇ? ਅੱਜ ਦੂਸਰੀ ਮੀਟਿੰਗ ਸੀ।
ਦੇਖੋ ਜੀ, ਪ੍ਰਸ਼ਾਸਨ ਦੇ ਨਾਲ ਜਿਹੜੀਆਂ ਕਮੀਆਂ ਸੀ ਉਹਦੇ ਉੱਤੇ ਖੁੱਲ੍ਹ ਕੇ ਗੱਲ ਹੋਈ ਆ ਵੀ ਆਹ ਐਨਐਚਏ ਦੀਆਂ ਕਮੀਆਂ ਨੇ, ਇਹ ਨਹੀਂ ਕਰ ਰਿਹਾ। ਪਿਛਲੀ ਵਾਰੀ ਉਹਨਾਂ ਨੇ ਐਨਐਚਏ ਨੂੰ ਕਿਹਾ ਸੀ ਵੀ ਆਹ ਜਿਹੜੇ ਕੰਮ ਇਹ ਕਹਿ ਰਹੇ ਉਹ ਕੰਮ ਤੇ ਕਰਾਓ, ਘੱਟੋ ਘੱਟ ਕੁਛ ਲੱਗੇ ਤੇ ਸਹੀ ਉੱਥੇ ਹੁੰਦਾ, ਪਰ ਨਹੀਂ, ਉਹ ਕੁਛ ਨਹੀਂ ਹੋਇਆ ਹੈਗਾ। ਅੱਜ ਮੈਡਮ ਥੋੜ੍ਹਾ ਜਿਹਾ ਰੁਖ ਸਖਤ ਸੀਗਾ ਐਨਐਚਏ ਦੇ ਅਧਿਕਾਰੀਆਂ ਦੇ ਖਿਲਾਫ ਵੀ ਤੁਸੀਂ ਕੁਝ ਕਰਵਾ ਨਹੀਂ ਰਹੇ, ਔਰ ਦੂਜੀ ਗੱਲ ਵੀ ਉਹਨਾਂ ਦੀਆਂ ਚਿੱਠੀਆਂ ਦੇ ਜਵਾਬ ਜਵੂਬ ਵੀ ਨਹੀਂ ਆ ਰਹੇ। ਇਸ ਕਰਕੇ ਵੀ ਪ੍ਰਸ਼ਾਸਨ ਜਿਹੜਾ ਸਾਡਾ ਸਾਥ ਦੇ ਰਿਹਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਜਿਹਦਾ ਅਸੀਂ ਹੁਣ 23 ਤਰੀਕ ਨੂੰ ਹਾਈ ਕੋਰਟ ਦੇ ਵਿੱਚ ਆਪਣਾ ਜਵਾਬ ਦੇਵਾਂਗੇ। ਹਾਈ ਕੋਰਟ ਕੀ ਕਹਿੰਦਾ ਇਹ ਫਿਰ।
ਤੇ ਪ੍ਰਧਾਨ ਜੀ, ਮੀਟਿੰਗ ਦੇ ਵਿੱਚ ਕੌਣ ਕੌਣ ਮੌਜੂਦ ਸੀ?
ਹਾਂਜੀ।
ਮੀਟਿੰਗ ਦੇ ਵਿੱਚ ਕੌਣ ਕੌਣ ਮੌਜੂਦ ਰਹੇ?
ਡੀਸੀ ਸਾਹਿਬ ਤੇ ਆਪਣੇ ਜੁਆਇੰਟ ਸੀਪੀ ਸਾਹਿਬ ਤੇ ਐਸਪੀ ਸਾਹਿਬ, ਡੀਐਸਪੀ ਸਾਹਿਬ, ਐਸਡੀਐਮ ਸਾਹਿਬ ਇਹ ਮੌਜੂਦ ਸੀ।
ਤੇ ਐਨਐਚਏ ਦਾ ਕੋਈ ਅਧਿਕਾਰੀ ਆਇਆ?
ਹਾਂ, ਐਨਐਚਏ ਦਾ ਇੱਕ ਅਧਿਕਾਰੀ ਆਇਆ ਸੀ, ਉਹਦਾ ਮੈਨੂੰ ਨਾਮ ਵਗੈਰਾ ਨਹੀਂ ਪਤਾ ਹੈਗਾ, ਇਹਨੂੰ ਕੁਝ ਵੀ ਨਹੀਂ ਪਤਾ।
ਕੁਝ ਵੀ ਨਹੀਂ ਪਤਾ।
ਲੱਗਦਾ ਵੀ ਦੂਸਰੀ ਮੀਟਿੰਗ ਹੁਣ ਹੋਈ ਹੈ ਤੇ ਹਾਈ ਕੋਰਟ ਵੱਲੋਂ ਵੀ ਤੁਸੀਂ ਰੋਕ ਕੀਤਾ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਹੁਣ ਪੂਰੀਆਂ ਹੋਣਗੀਆਂ?
ਆਸ ਤੇ ਹੈਗੀ, ਆਸ ਤੇ ਹੈਗੀ, ਆਸ ਦੇ ਸਿਰ ਤੇ ਲੜਦੇ ਆ ਵੀ ਕਿਤੇ ਨਾ ਕਿਤੇ ਸਰਕਾਰ ਸੁਣੂਗੀ ਲੜਦਿਆਂ ਦੀ, ਤੇ 100% ਅਸੀਂ ਜਨਤਾ ਨੂੰ ਇਹ ਤੋਂ ਨਿਜਾਤ ਦਿਵਾਵਾਂਗੇ।
ਟੋਲ ਫ੍ਰੀ ਰਹੇਗਾ ਜੀ ਉਦੋਂ ਤੱਕ?
ਟੋਲ ਫ੍ਰੀ ਰਹੂਗਾ ਜੀ, ਬਿਲਕੁਲ ਟੋਲ ਫ੍ਰੀ ਰਹੂਗਾ।
ਕਹਿਣ ਦਾ ਮਤਲਬ ਕੋਈ ਸਿੱਕਾ ਨਹੀਂ ਨਿਕਲਿਆ ਜੀ?
ਨਹੀਂ, ਕੋਈ ਸਿੱਟਾ ਨਹੀਂ ਨਿਕਲਿਆ, ਸਿੱਟਾ ਕੋਈ ਨਹੀਂ। ਸਿੱਟਾ ਤੇ ਤਾਂ ਨਿਕਲੂਗਾ ਜਿਹੜੇ ਰੇਟਾਂ ਦੇ ਪਿੱਛੇ ਅਸੀਂ ਟੋਲ ਪਲਾਜ਼ਾ ਫ੍ਰੀ ਕੀਤਾ, ਉਹਨਾਂ ਰੇਟਾਂ ਨੂੰ ਘੱਟ ਕਰਨ ਦੀ ਗੱਲ ਚੱਲੂਗੀ। ਅਜੇ ਤੇ ਉੱਪਰਲੀਆਂ ਗੱਲਾਂ ਚੱਲਦੀਆਂ ਪਈਆਂ ਨੇ, ਰੇਟ ਘੱਟ ਕਿਵੇਂ ਹੋਣਗੇ, ਅਜੇ ਤੇ ਇਹ ਸੋਲੂਸ਼ਨ ਲੱਭਦੇ ਪਏ ਆ। ਮਤਲਬ ਰੇਟ ਘੱਟ ਵਾਲੇ ਪਾਸੇ ਕੁਝ ਨਹੀਂ ਚੱਲਿਆ ਵੀ ਅਸੀਂ ਇੰਨਾ ਕਰਾਂਗੇ, ਇੰਨਾ ਕਰਾਂਗੇ। ਹੁਣ ਦੇਖੋ ਫਰਕ ਬਹੁਤ ਜ਼ਿਆਦਾ, ਜਿਹੜਾ ਕਰਨਾਲ ਤੋਂ ਸ਼ੰਭੂ ਟੋਲ ਆ ਉਹ 111 ਕਿਲੋਮੀਟਰ ਤੇ ਆ, ਆਪਣਾ 123 ਕਿਲੋਮੀਟਰ ਤੇ ਆ। ਸ਼ੰਭੂ ਤੋਂ ਲੁਧਿਆਣਾ 123 ਕਿਲੋਮੀਟਰ ਤੇ, ਪਰ ਉੱਥੇ ਟੋਲ ਹੈਗਾ 185 ਰੁਪਈਏ, ਇੱਥੇ 220 ਰੁਪਈਏ ਆ। ਪਰ ਇੱਥੇ ਸਭ ਤੋਂ ਮਹਿੰਗਾ ਕਿਉਂ ਕੀਤਾ ਗਿਆ? ਕਿਉਂ ਇਹ ਤੋਂ ਬਾਰ-ਬਾਰ ਮਹਿੰਗਾ ਕਰ ਰਹੇ ਹਾਂ ਅਸੀਂ? ਇਹ ਚੀਜ਼ਾਂ ਇਹ ਜ਼ਿਕਰ।
ਪ੍ਰਧਾਨ ਜੀ, ਅਗਲੀ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਸਾਡੀ ਹਾਈ ਕੋਰਟ ਦੀ ਹੋਈ ਆ। ਹਾਈ ਕੋਰਟ ਦੇ ਵਿੱਚ ਜੋ ਵੀ ਅਸੀਂ ਜਵਾਬ ਦਾਵਾ ਦੇਵਾਂਗੇ, ਜੋ ਮਾਨਯੋਗ ਹਾਈ ਕੋਰਟ ਕਹੂਗਾ ਉਹ ਦੇਖਾਂਗੇ ਫਿਰ ਅੱਗੇ ਕੀ ਆਰਡਰ ਆਉਂਦੇ ਨੇ, ਉਸ ਹਿਸਾਬ ਨਾਲ ਫਿਰ ਅਸੀਂ ਆਪਣੀ ਮੀਟਿੰਗ ਕਰਾਂਗੇ ਜਥੇਬੰਦੀਆਂ ਦੇ ਵਿੱਚ ਤੇ ਅਗਲਾ ਰੁਖ ਤਿਆਰ।